ਸਭ ਤੋਂ ਪਹਿਲਾਂ ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਦੋਸਤੋ, ਅੱਜ ਤੁਹਾਨੂੰ ਦੱਸਦੇ ਆਂ ਧੂਈ ਬਾਰੇ। ਧੂਈ ਦਾ ਮਕਸਦ, ਕਿਉਂਕਿ ਠੰਡ ਬਹੁਤ ਪੈ ਰਹੀ ਹੈਗੀ। ਠੰਡ ਦੇ ਕਾਰਨ ਜਿਵੇਂ ਕਹਿੰਦੇ ਹੁੰਦੇ ਆ ਵੀ ਲੋੜ ਕਾਢ ਦੀ ਮਾਂ ਹੈ, ਵੀ ਕਾਢ ਆਪਣੀ ਨਿਕਲ ਜਾਂਦੀ ਹੈ ਜਦੋਂ ਕੋਈ ਕੰਮ ਦੀ ਲੋੜ ਪਵੇ। ਦੇਖੋ, ਇੱਥੇ ਪਾਥੀਆਂ ਲਾ ਕੇ ਧੂਈ ਪਾ ਲਈ, ਚਾਰ ਬੰਦੇ ਇੱਥੇ ਇਕੱਠੇ ਹੋ ਕੇ ਬਹਿ ਗਏ, ਕਿਉਂਕਿ ਕਿੰਨੀ ਠੰਡ ਹੈ, ਟੈਂਪਰੇਚਰ ਬਹੁਤ ਜ਼ੀਰੋ ਤੇ ਚੱਲ ਰਿਹਾ।
ਟਾਈਮ ਕੱਢਦੇ ਆ।
ਹਾਂ, ਵਧੀਆ ਟਾਈਮ ਪਾਸ ਹੋ ਰਿਹਾ ਹੈਗਾ। ਉਦੋਂ ਬਾਅਦ ਰੋਟੀਆਂ ਖਾ ਕੇ ਰਜਾਈਆਂ 'ਚ ਵੜ ਜਾਂਗੇ। ਉਸ ਤੋਂ ਬਾਅਦ ਤੁਹਾਡੀ ਗੱਲਬਾਤ ਕਰਾਉਣੇ ਆ। ਇਹ ਸਾਡਾ ਚਾਚਾ ਮੇਘ ਸ਼ਰਮਾ ਜੀ, ਇਹਨਾਂ ਨੇ ਬੜਾ ਲੰਮਾ ਸਮਾਂ ਇਹਨਾਂ ਕੋਲੇ ਸਪੀਕਰ ਹੁੰਦਾ ਸੀ ਪਹਿਲਾਂ, ਜਿਵੇਂ ਗਾਉਣ ਵਾਲੀਆਂ ਮਸ਼ੀਨਾਂ ਹੁੰਦੀਆਂ ਸੀ, ਮਸ਼ੀਨਾਂ ਦੇ ਉੱਤੇ ਤਵੇ ਪੈਂਦੇ ਹੁੰਦੇ, ਉਹਦੇ ਬਾਰੇ ਇਹਨਾਂ ਤੋਂ ਜਾਣਕਾਰੀ ਲੈਣੇ ਆਂਗੇ।
ਮੈਂ ਦੱਸੂਗਾ।
ਤੇ ਹਾਂਜੀ, ਹਾਂਜੀ ਚਾਚਾ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ।
ਸਾਡੇ ਕੋਲੇ ਮਸ਼ੀਨ ਹੁੰਦੀ ਚਾਬੀ ਵਾਲੀ।
ਅੱਛਾ ਜੀ।
ਉਦੋਂ ਪਹਿਲਾਂ ਅਸੀਂ ਮਿੱਟੀ ਦੇ ਰੇੜੂਏ ਰੂੜਨਾ ਲਾ ਦਿੰਦੇ, ਡਈਆਂ ਲਾ ਦਿੰਦੇ, ਉਹਦੇ ਉਵੇਂ ਜਿਵੇਂ ਬਣਾ ਦਿੰਦੇ, ਯੂਨਿਟ ਅੱਡ ਬਣਾ ਦਿੰਦੇ, ਐਂਪਲੀਫਾਇਰ ਅੱਡ। ਅੱਛਾ। ਸਾਰਾ ਕੁਛ ਅੱਡ ਬਣ ਜਾਂਦਾ ਜੀ। ਅੱਛਾ। ਫੇਰ ਚੱਲ ਪਈ ਆਟੋਮੈਟਿਕ ਮਸ਼ੀਨ ਚਾਬੀ ਵਾਲੀ ਤੋਂ ਬਾਅਦ। ਫੇਰ ਭਾਈ ਤੈਨੂੰ ਪਤਾ ਜਦੋਂ ਆਟੋਮੈਟਿਕ ਚੱਲ ਪਈ, ਫੇਰ ਹੁਣ ਬੈਟਰੀਆਂ ਤੇ ਹੋ ਗਿਆ ਸੌਦਾ। ਹੁਣ ਭਾਈ ਸਾਰੇ ਆਹ ਨਵੀਂ ਪਨੀਰੀ ਨੇ ਆਹੀ ਚਲਾਉਣ ਲੱਗੀ ਡੀਜੇ ਡੂਜੇ ਜੇ।
ਮੋਬਾਈਲ ਨੇ ਕੰਮ ਸਾਰਾ ਸਾਰੇ ਜਿਹੜੇ ਪੁਰਾਣੇ
ਮੋਬਾਈਲ ਨੇ ਸਾਰੇ ਕੰਮ ਗਾਲ ਤੇ, ਵੱਡੇ ਸਪੀਕਰ ਗਾਲ ਤੇ, ਖਬਰਾਂ ਵਾਲੇ ਰੇਡੂਏ ਆਹ ਸਾਈਕਲ ਸਕੂਟਰੀਆਂ ਨੇ ਗਾਲ ਤੇ।
ਰੇਡੂਏ ਗਾਲ ਤੇ, ਹਾਂ। ਜਿਹੜਾ ਸਾਡਾ ਅੱਜ ਇਲੈਕਟ੍ਰੋਨਿਕ ਮੀਡੀਆ ਹੈਗਾ, ਉਹਨੇ ਸਾਰੀਆਂ ਪੁਰਾਣੀਆਂ ਚੀਜ਼ਾਂ ਆਪਣੀਆਂ ਖਤਮ ਕਰ ਕਿਉਂ ਮੋਬਾਈਲਾਂ ਦੇ ਵਿੱਚ ਸਾਰਾ ਕੁਛ ਆ ਗਿਆ।
ਹਾਂ, ਹਾਂ।
ਹਾਂ। ਠੀਕ ਹੈ ਨਾ? ਤੇ ਇੱਕ ਚਾਚਾ ਜੀ, ਤੁਸੀਂ ਆਹ ਲਾਉਂਦੇ ਹੁੰਦੇ ਸੀਗੇ, ਇਹਦੇ ਬਾਰੇ ਜਾਣਕਾਰੀ ਦਿਓ।
ਸਪੀਕਰ।
ਤੁਸੀਂ ਸਪੀਕਰ ਮੰਜੇ ਜੋੜ ਕੇ ਲਾਉਂਦੇ ਮੰਜੇ ਜੋੜ ਕੇ।
ਸਪੀਕਰ ਮੰਜੇ ਜੋੜ ਕੇ ਲਾਉਂਦੇ।
ਇੱਕ ਆਹ ਗਾਣਾ ਆਇਆ ਸੀਗਾ, ਤੇ ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਹਾਂ। ਤੇ ਚੱਲਣਗੇ 45 ਪਾਣੀ ਲੈ ਨਾ ਜਾਵੇ ਰੋੜ੍ਹ ਕੇ।
ਪਾਣੀ ਲੈ ਨਾ ਜਾਵੇ ਰੋੜ੍ਹ ਕੇ।
ਇਹ ਕਿਹਦਾ ਗਾਣਾ ਸੀਗਾ ਇਹ?
ਇਹ ਐ ਨਹੀਂ ਪਤਾ ਸਿਰਾ ਮੈਨੂੰ ਗਾਣਾ, ਮੈਂ ਤਾਂ ਸੁਣ ਸੁਣ ਛੱਡੀ ਜਾਨਾ ਹੁਣ, ਮੈਂ ਕੋਈ ਚੇਤੇ ਨਹੀਂ ਲਿਆਂਦਾ। ਗਾਣੇ ਬਥੇਰੇ ਪੁਰਾਣੇ।
ਬਹੁਤ ਪੁਰਾਣੇ ਗਾਣੇ ਤਾਂ ਤੁਸੀਂ ਕਲਾਕਾਰਾਂ ਦੇ ਬਹੁਤ ਜ਼ਿਆਦੇ ਸੁਣੇ ਹੈਗੇ।
ਹਾਂ, ਆਹ ਲਾ ਦਿੰਦੇ, ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਲੰਘਣੇ ਰਹਿ ਗਏ ਅੱਕ ਵੇ। ਹੁਣ ਦੁੱਖ ਦਾ ਹਾਣੀਆਂ ਬੜਾ ਮਲੂਕ ਲੱਕ ਵੇ।
ਅੱਛਾ, ਇਹ ਗਾਣਾ ਤਾਂ ਸਦੀਕ ਦਾ ਹੈਗਾ।
ਇਹ ਸਦੀਕ ਦਾ, ਹਾਂ।
ਦੇਖੋ ਆਪਾਂ, ਤੂੰ ਵੀ ਬੁੜ੍ਹਾ ਹੋ ਗਿਆ, 72 ਸਾਲ ਦਾ ਹੋ ਗਿਆ। ਹਾਂ। ਤੇ ਸਦੀਕ ਉਹੋ ਜਿਹਾ ਪਿਆ ਹੈਗਾ, ਉਹ ਤਾਂ 100 ਸਾਲ ਦੇ
ਸਦੀਕ ਤਾਂ ਉਹੋ ਜਿਹਾ ਪਿਆ ਬਣਦਾ ਯਾਰ, ਉਹਦੇ ਭਗਵੰਤ ਮਾਨ ਨਹੀਂ ਪਿਆ।
ਦੇਖੋ ਬਾਈ, ਕੋਈ ਗੁੱਸਾ ਨਾ ਕਰੇ ਇਹ ਗੱਲ ਦਾ।
ਇਹ ਕੱਢ ਦੇ ਬਾਈ ਗਾਲ ਜੀ। ਚੱਲਣ ਦੇ,
ਚੱਲਣ ਦੇ। ਇਹ ਜਿਹੜੀ, ਇਹ ਕੋਈ ਨਾ, ਚੱਲਣ ਦੇ ਕੋਈ ਨਾ। ਇਹ ਭਾਈਚਾਰਕ ਸਾਂਝ ਦੀ ਓਏ, ਇਹ ਤਾਂ ਗੱਲ ਸੁਣ ਲੈ, ਇਹ ਤਾਂ ਮਾਲਵੇ ਦੀ ਬੋਲੀ ਹੈ।
ਬਾਈ ਜੀ, ਮਾਲਵੇ ਦੀ ਬੋਲੀ।
ਇਹ ਗੱਲ ਤਾਂ ਮਾੜੀ ਮੋਟੀ ਊਈਂ ਨਿਕਲ ਜਾਂਦੀ ਹੈ ਇਹ। ਇਹ ਆਪਾਂ ਚੰਦ ਤੇ ਬੰਤ ਨੂੰ ਤਾਂ ਕੱਢੀ ਗੱਲ।
ਹਾਂ, ਉਹ ਤਾਂ ਲੋਟ ਆ, ਹਾਂ, ਚੰਦ ਤੇ ਬੰਤ। ਹਾਂ।
ਬਾਕੀ ਕੁਛ ਤਾਂ ਕਹਿਣਗੇ ਵੀ ਦੇਖੋ ਇਹ ਕੀ ਚੱਜ ਕਰਦੇ ਨੇ।
ਹਾਂ, ਹਾਂ।
ਜਿਵੇਂ ਉਹ ਕੁੜੀਆਂ ਕਹਿੰਦੀਆਂ ਹੁੰਦੀਆਂ ਸੀ, ਆਹੋ। ਗਿੱਧਾ ਪਾਓ, ਕਰੋ ਨੀ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦੇ।
ਮੱਚਦਿਆਂ ਨੂੰ ਮੱਚ
ਤੇ ਠੀਕ ਆ, ਆਪਾਂ ਧੂੰਈਂ ਸੇਕੋ ਤੇ ਆਪਦੀਆਂ ਗੱਲਾਂ ਹਾਂ, ਗਿੱਧੇ ਵਾਲੇ ਟਾਈਮ ਵੀ ਗਏ, ਹਨਾ।
ਬਾਤਾਂ। ਉਹ ਗਿੱਧੇ ਵਾਲੇ ਤਾਂ ਟਾਈਮ ਗਏ। ਵਾਲੇ ਟਾਈਮ
ਅੱਗੇ ਦੇਖੋ ਜਦੋਂ ਆਪਣਾ ਕਿਸਾਨ ਕੋਈ ਆਪਾਂ ਹਲ ਨਾਲ ਖੇਤੀ ਹੁੰਦੀ ਹੈ ਨਾ, ਜਦੋਂ ਹਾਲੀ ਪਾਲੀ ਪੁਰਾਣੇ ਸੀਗੇ, ਜਦੋਂ ਉਹ ਪਾਉਂਦਾ, ਹਾਂ।
ਹੋਰ।
ਜਦੋਂ ਪੋਰ ਦੇ ਵਿੱਚ ਬੀ ਪਾਉਂਦਾ, ਹਾਂ। ਸਭ ਤੋਂ ਪਹਿਲਾਂ ਕਹਿੰਦਾ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਢੱਠੇ ਝੋਟਿਆਂ ਦੇ ਨਾਂ ਦੀ, ਗਰੀਬ ਗੁਰਬੇ ਦੇ ਨਾਂ ਦੀ, ਸਾਧ ਸੰਤ ਦੇ ਨਾਂ ਦੀ। ਅੱਜ ਤਾਂ ਅੱਜ ਤਾਂ ਜਾਨਵਰ ਨੇ ਜਿਹੜੇ ਆਪਾਂ ਜਾਨਵਰ ਆਪਣਾ ਕੀਟਨਾਸ਼ਕ ਦਵਾਈਆਂ, ਕਿਉਂਕਿ ਆਪਾਂ ਕੰਮ ਨੇ ਸਾਰੇ ਛੱਡ ਤੇ।
ਹੁਣ ਮਸ਼ੀਨਰੀ ਆ ਗਈ ਹਾਂ, ਹਾਂ, ਛੱਡ
ਉਹ ਸਾਰਾ ਕੀਟਨਾਸ਼ਕ ਦਵਾਈਆਂ ਤੇ ਆ ਗਿਆ। ਜਦੋਂ ਉਹ ਚੋਗਾ ਚੁਗਦੇ ਆ ਤੇ ਉਹ ਮਰ ਜਾਂਦੇ ਨੇ ਸਾਰਾ ਕੁਛ।
ਹਾਂ, ਹਾਂ।
ਸਾਰੇ ਅੱਜ ਜਾਨਵਰ ਵੀ ਕੋਈ ਟਾਵਾਂ ਰਹਿ ਗਿਆ।
ਹੁਣ ਦੁਬਾਰੇ ਮੈਂ ਅੱਜ ਦੇਖੇ ਨੇ ਪੁਰਾਣੇ ਜਾਨਵਰ ਜੀ।
ਹਾਂ, ਆਏ ਆ ਜੀ ਜਾਨਵਰ। ਜਾਨਵਰ ਤਾਂ ਫਿਰ ਜਦੋਂ ਆਪਾਂ
ਚੱਕੀ ਰਾਹ ਮੈਂ ਅੱਜ ਦੇਖ ਕੇ ਆਇਆ।
ਚੱਕੀ ਰਾਹ ਤਿੱਤਰ ਬਥੇਰੇ।
ਅੱਗੇ ਚੱਕੀ ਵਾਹੁਣਾ ਹੁੰਦਾ ਉਹ, ਚੱਕੀ ਵਾਹੁਣਾ ਹੁੰਦਾ, ਉਹਨੂੰ ਆਪਾਂ ਗਹਾਰਿਆਂ ਦੇ ਵਿੱਚ ਵੜਦਾ ਉਹ।
ਮਾਰਨ ਨਹੀਂ ਦਿੱਤੀ ਨਾ ਗੌਰਮਿੰਟ। ਹਾਂ।
ਤੇ ਇੱਧਰ ਵੀ ਘੁਮਾ ਦੇ ਬਾਈ ਕੈਮਰਾ ਬਾਈ ਜੇਈ ਸਾਹਿਬ ਨਾਲ।
ਇੱਕ ਗਰੜ ਹੁੰਦਾ।
ਨਹੀਂ, ਨਹੀਂ, ਫੋਟੋ ਤਾਂ ਲਿਆ ਵਿੱਚ, ਕੋਈ ਗੱਲ ਨਹੀਂ ਆ, ਤੂੰ ਹੀ ਤਾਂ ਸਾਰੇ ਬੱਚਿਆਂ ਨੂੰ ਦਿਖਾ, ਕੱਲਾ ਸਾਡੇ ਤੇ ਕੈਮਰਾ ਨਾ। ਤੇ ਕਿੰਨਾ ਸੋਹਣਾ ਮਾਹੌਲ ਹੁੰਦਾ ਸੀਗਾ।
ਬਹੁਤ ਮਾਹੌਲ ਵਧੀਆ ਸੀ।
ਐਂ ਮਤਲਬ ਕਿ ਇੱਕ ਇੱਕ ਕਮਰਾ ਹੁੰਦਾ। ਪੁਰਾਣੇ ਸਮੇਂ ਦੀਆਂ ਗੱਲਾਂ, ਇੱਕ ਕਮਰਾ ਹੁੰਦਾ, ਚਾਰ ਚਾਰ ਬੁੜ੍ਹੇ, ਸਾਰਾ ਪਰਿਵਾਰ ਉਹਦੇ ਵਿੱਚ ਹੀ ਪਿਆ ਰਹਿੰਦਾ।
ਪਏ ਹੁੰਦੇ ਇਕੱਠੇ।
ਵਿੱਚ ਹੀ ਧੂੰਈਂ ਲਾ ਲੈਂਦੇ, ਵਿੱਚ ਹੀ ਗਾਈਆਂ ਬੱਕਰੀਆਂ ਖੜੀਆਂ ਹੁੰਦੀਆਂ। ਤੇ ਹਾਂ, ਤੇ ਉੱਪਰੋਂ ਗੱਲਾਂ ਬਾਤਾਂ ਖਤਮ ਹੋ ਗਈਆਂ।
ਗੱਲਾਂ ਵੀ ਖਤਮ ਹੋ ਗਈਆਂ।
ਅੱਗੇ ਸਿਰਕੀ ਦੀ ਸੱਤ ਹੁੰਦੀ ਤੇ ਉੱਤੋਂ ਨਿੱਘ ਹੁੰਦੀ, ਤੇ ਥੱਲੇ ਤੋਂ ਪਸ਼ੂ ਗੋਹਾ ਕਰੀ ਜਾਂਦੇ ਉਹਨਾਂ
ਦੇ। ਇੱਕ ਇੱਕ ਜਣਾ ਉਹ ਭਾਲਦਾ ਕਮਰਾ।
ਤੇ ਹਾਂ, ਹੁਣ ਇੱਕ ਇੱਕ ਜਣਾ ਕਮਰਾ ਭਾਲਦਾ ਹੈ।
ਕਮਰਾ ਭਾਲਦਾ ਕਿ ਇਕੱਠੇ ਪਏ।
ਬਸ ਇਹ ਚਾਚਾ ਜੀ, ਇਹ ਕਿੰਨੇ ਸਾਲ ਹੋ ਗਏ ਤੈਨੂੰ ਰੇਡੂਆ ਚਲਾਉਂਦੇ ਨੂੰ?
ਗੋਲ ਗੋਲ ਹੋਈ। ਮੈਨੂੰ ਰੇਡੂਏ ਚਲਾਉਂਦੇ ਨੂੰ, ਛੋਟਾ ਜਿਹਾ ਚਲਾਉਂਦਾ ਸੀ ਮੈਂ ਤਾਂ।
ਅੱਛਾ, ਅੱਜ ਕਿੰਨੇ ਸਾਲ ਦੀ ਉਮਰ ਹੋ ਗਈ ਤੇਰੀ?
ਮੇਰੀ ਉਮਰ 72 ਦੀ ਹੋ ਗਈ।
72 ਸਾਲ ਦੇ ਵਿੱਚ ਕੀ ਕੁਛ ਦੇਖਿਆ ਤੂੰ?
ਮੈਂ ਤਾਂ ਬਾਹਲਾ ਕੁਛ ਦੇਖਿਆ, ਮਾਲ ਪਸ਼ੂ ਢੱਠੇ ਵੀ ਬਹੁਤ ਵਢਾਏ ਨੇ, ਝੋਟੇ ਵੀ ਵਢਾਏ ਨੇ, ਸਭ ਕੁਛ ਵਢਾਇਆ, ਹਾਂ।
ਠੀਕ ਹੈ।
ਹਾਂ, ਬਹੁਤ ਦੇਖਿਆ। ਅੱਗੇ ਮਾਹੌਲ ਚੰਗਾ ਸੀ, ਹੁਣ ਤਾਂ ਪਿੰਡ 'ਚ ਢੱਠਾ ਝੋਟਾ ਹੀ ਨਹੀਂ ਹੈਗਾ, ਉੱਡ ਗਏ ਸਭ, ਪੁਰਾਣੀਆਂ ਗੱਲਾਂ ਗਈਆਂ। ਢੱਠਾ ਬੜਕਦਾ ਪਿੰਡ ਦਾ ਸ਼ਿੰਗਾਰ।
ਪਿਆਰ ਸੀ ਅੱਗੇ ਲੋਕਾਂ ਨੂੰ।
ਲਿਆਉਂਦੇ ਹੁੰਦੇ ਖੇਤਾਂ ਲਿਆਉਂਦੇ ਕਈ ਵਾਰੀ।
ਹਾਂ, ਚਰੀਆਂ ਲੋਕ ਹਾਂ, ਲੋਕੀ ਵੱਢ ਕੇ ਲਿਆਏ ਚਰੀਆਂ।
ਬਾਹਲੀ ਜ਼ਿਆਦੇ।
ਚਰੀਆਂ ਵੱਢ ਕੇ ਲਿਆਏ।
ਹਾਂ।
ਮੇਰੇ ਵਰਗੇ ਕੁੱਤੇ
ਦੁੱਖ ਸੁੱਖ ਸਾਂਝਾ ਕਰ ਲੈਂਦਾ ਅਗਲਾ। ਹੁਣ ਜਿਵੇਂ ਧੂੰਈਂ ਤੇ ਬੈਠੇ ਆ ਆਪਾਂ, ਦੇਖ ਹਵਾ ਸੀਤ ਲਹਿਰ ਚੱਲ ਪਈ ਹੁਣ।
ਹਾਂ।
ਅੱਗੇ ਕਹਾਣੀਆਂ ਪਾਉਂਦੇ।
ਕਹਾਣੀ ਬਾਈ, ਬਾਤਾਂ ਬਾਤ ਕੋਈ ਜਾਣਦਾ ਹੀ ਨਹੀਂ।
ਬਾਤਾਂ ਸੁਣਾਉਂਦੇ। ਹੁਣ ਕੋਈ ਬਾਤ, ਹਾਂ, ਬਾਤ ਨਹੀਂ
ਜਾਣਦਾ ਨਹੀਂ, ਐਂ ਛੇੜਦੇ ਧੁਰੋਂ ਦੇਖ ਲਾ ਸਟੋਰੀਆਂ, ਮੁੱਕਦੀ ਨਹੀਂ ਸੀ ਬਾਤ।
ਇਹ ਤਾਂ ਗੱਲ ਹੈਗੀ।
ਭਰ ਬਈ ਭਾਈ ਓਏ, ਹੰਗਾਰੇ ਵਾਲਾ ਥੱਕ ਜਾਂਦਾ।
ਹੰਗਾਰੇ ਆ ਥੱਕ ਜਾਂਦਾ, ਹਾਂ। ਅੱਗੇ ਯਾਰ ਰੇਹ ਸਪਰੇਅ ਵੀ ਨਹੀਂ ਹੈਗੇ ਸੀ ਕਿਤੇ, ਬਸ ਆਹ ਲੈ ਕੇ ਆਉਂਦੇ, ਆਪਣਾ ਭਗਤਲ ਜਿਹੀ ਹੁੰਦੀ, ਹੋਰ ਹਰਾ ਚਾਰਾ।
ਸਾਈਕਲ ਵੀ ਟਾਵਾਂ ਟੱਲੇ ਕੋਲੇ ਹੁੰਦਾ।
ਸਾਈਕਲ ਵੀ ਕਿਸੇ ਕੋਲ, ਜਦੋਂ ਕਿਸੇ ਨੂੰ ਪੁਰਾਣੇ ਸਮੇਂ 'ਚ, ਅੱਜ ਤੋਂ 30 ਕੁ ਸਾਲ ਪਿੱਛੇ ਚੱਲੀਏ ਤਾਂ ਜਦੋਂ ਵਿਆਹ 'ਚ ਕੋਈ ਸਾਈਕਲ ਦਿੰਦੇ ਵੀ ਫਲਾਨੇ ਦਾ ਵਿਆਹ ਹੋਇਆ।
ਹੁਣ ਮਸ਼ੀਨਰੀ ਵੱਧ ਤੋਂ ਵੱਧ। ਸਾਈਕਲ ਮੈਨੂੰ, ਮੇਰਾ ਜਦੋਂ ਵਿਆਹ ਹੋਇਆ, ਸਾਈਕਲ ਰੇੜੂਆ ਘੜੀ। ਲੈ ਰੇੜੂਆ ਭੈਣ ਦਾ ਯਾਰ ਖਬਰਾਂ ਵਾਲਾ, ਹੁਣ ਨਹੀਂ ਸਿਆਣਦਾ ਕਾਣਾ ਝੂਟਾ।
1998 ਦੇ ਵਿੱਚ 10 ਰੁਪਏ ਸਲਾਮੀ ਸੀ।
ਹਾਂ, 10 ਰੁਪਏ।
10 ਰੁਪਏ ਸਲਾਮੀ।
ਨਿਉਂਦਾ ਪਾਉਂਦੇ ਤੇ ਨਿਉਂਦਾ ਹਟ
ਤੇ ਲੋਕ ਨਿਉਂਦਾ ਪਾਉਂਦੇ, ਭਾਈਚਾਰਕ ਸਾਂਝ ਸੀ ਵੀ ਇੱਕ ਦੂਜੇ ਨੂੰ ਸਹਾਰਾ ਲਾਉਂਦੇ ਸੀ।
ਸਪੀਕਰ ਚੱਲਦੇ, ਐਂ ਸੁਣੀ ਜਾਂਦੇ ਲੋਕ ਬਹਿ ਬਹਿ ਖੁੰਢਾਂ ਤੇ। ਕੰਮ ਛੱਡ ਦਿੰਦੇ, ਕੰਮ ਚ ਪਹਿਲਾਂ ਵੱਢ ਲਿਆਉਂਦੇ ਕੱਖ, ਮੇਲਾ ਹੁੰਦਾ ਤਾਂ। ਹੁਣ
ਅੱਗੇ ਜਦੋਂ ਤਿੰਨ ਤਿੰਨ ਦਿਨ ਪਹਿਲਾਂ ਰੇੜੂਏ ਜੋੜ ਕੇ ਲਾਉਂਦੇ ਵੀ ਫਲਾਣੇ ਦੇ ਮੁੰਡੇ ਦਾ ਮੰਗਣਾ ਹੈ।
ਹਾਂ, ਮੰਗਣਾ, ਬਦੌਗੀ ਪੈਂਦੀ ਆ, ਲੈ ਇਹਨਾਂ ਨੂੰ ਪਤਾ ਹੀ ਨਹੀਂ ਬਦੌਗੀ ਕੀ ਹੁੰਦੀ।
ਤੇ ਉਦੋਂ ਕੀ ਪਤਾਸਿਆਂ ਦੀ ਇੱਕ ਪੇਟੀ ਚੱਕ ਕੇ ਲਿਆਉਂਦੇ, ਖਾਕੀ ਜਿਹੇ ਪਤਾਸੇ ਹੁੰਦੇ, ਪੰਜ ਪਤਾਸੇ ਪੈਂਦੇ ਹੁੰਦੇ।
ਨਿਉਂਦਾ ਕੀ ਹੁੰਦਾ। ਜਾਂ ਸ਼ੱਕਰ ਲਿਆਉਂਦੇ। ਹਾਂ, ਜਾਂ ਸ਼ੱਕਰ।
ਤੇ ਜਦੋਂ 10-10 ਰੁਪਏ ਸਲਾਮੀ ਪਾ ਕੇ ਜਾਂਦਾ, ਦੋ ਜਣਿਆਂ ਨੂੰ ਮੂਹਰੇ ਬਹਾ ਦਿੰਦੇ ਸ਼ਰੀਕੇ ਵਾਲਿਆਂ ਨੂੰ।
ਹਾਂ, ਦੋ ਜਣਿਆਂ ਨੂੰ ਉਹ
ਵੀ ਬਈ ਆਹ, ਹਾਂ, ਵੀ ਆਹ ਇੱਕ ਪੈਕਟ ਲਿਫਾਫਾ ਉਹਨਾਂ ਨੂੰ ਦੇ ਦਿੰਦੇ।
ਉਹ ਤਾਂ ਟਾਈਮ ਹੀ ਉੱਡ ਕੇ ਜਾਂਦਾ।
ਉਹ ਸਾਰੇ ਟਾਈਮ ਸਾਰੇ ਉਹ
ਉਹ ਤਾਂ ਗਏ, ਹੁਣ ਤਾਂ ਡੱਫ ਹੋ ਗਏ।
ਹਾਂ, ਹੁਣ
ਤਾਂ ਨਵੇਂ ਟਾਈਮ ਨੇ, ਨਵੀਆਂ
ਹੁਣ ਤਾਂ ਨਵੀਆਂ ਗੁੱਡੀਆਂ, ਨਵੇਂ ਪਟੋਲੇ ਹੋ ਗਏ।
ਹਾਂ, ਉਹ ਤਾਂ ਗਿਆ, ਉਹ ਨਹੀਂ ਆਉਂਦਾ।
ਉਹ ਸਮਾਂ ਤਾਂ ਨਹੀਂ ਹੁਣ ਆਉਂਦਾ। ਠੀਕ ਹੈ ਨਾ?
ਉਹ ਤਾਂ ਬਹੁਤ ਦੂਰ ਉੱਡ ਗਿਆ।
ਹਾਂ।
ਉਹ ਹਲਾਂ ਪੱਟ ਕੇ ਪਾਣੀ ਪੀ ਲੈਂਦੇ, ਮਾਲ ਚਾਰਦੇ ਸੀ।
ਜਿਹੜਾ ਪੁਰਾਣਾ ਸਮਾਂ ਸੀ, ਉਹ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਦਾ ਪਿਆਰ ਸੀਗਾ।
ਹਾਂ, ਹਾਂ।
ਤੇ ਹੁਣ ਪਿਆਰ ਵੀ ਖਤਮ ਹੋ ਗਿਆ।
ਹੁਣ ਪਿਆਰ ਵੀ ਖਤਮ ਨੇ, ਮੋਬਾਈਲ ਨਾਲ ਪਿਆਰ ਆ।
ਹੁਣ ਮੋਬਾਈਲ ਨਾਲ, ਹੁਣ ਕੋਈ ਰਿਸ਼ਤੇਦਾਰੀ ਚ ਵਗ ਜੇ, ਗੱਲ ਹੀ ਨਹੀਂ ਕਰਦਾ, ਮੋਬਾਈਲ ਮੋਬਾਈਲ ਤੇ ਹੀ ਕੰਮ ਲੱਗਿਆ ਰਹਿੰਦਾ ਹੈਗਾ।
ਤੂੰ ਰਿਸ਼ਤੇਦਾਰ ਮਾੜੀ ਜਿਹੀ ਬਸ ਬਈ ਲੱਗਿਆ ਰਹੇ ਭਾਈ, ਮੋਬਾਈਲ ਤੇ ਘੱਟ ਜਾਂਦਾ ਹੁਣ ਤੂੰ।
ਇਹ ਬਾਈ, ਇਹ ਸੱਥਾਂ ਦੀਆਂ ਸੱਥਾਂ ਦੀ ਜਿਹੜੀ ਖੁੰਡ ਚਰਚਾ ਹੈਗੀ, ਅੱਗੇ ਲੋਕ ਜਦੋਂ ਸਾਂਝੀ ਸੱਥ ਦੇ ਵਿੱਚ 20 ਬੰਦੇ ਬੈਠੇ ਹੁੰਦੇ, ਬਾਹਰਲਾ ਕੋਈ ਆਉਂਦਾ, ਪਰਨਾ ਧਰਿਆ ਹੁੰਦਾ, ਫਤਿਹ ਬੁਲਾਉਂਦਾ ਏ, ਸਾਰਿਆਂ ਨੂੰ ਫਤਿਹ ਬੁਲਾ ਕੇ ਜਾਂਦੇ।
ਛੱਡਦਾ ਯਾਰ, ਹੁਣ ਜਾਂਦੇ ਹੀ ਨਹੀਂ ਕੋਈ। ਅੱਗੇ ਤਾਂ ਮੇਰੇ ਵਿਆਹ
ਅੱਜ ਕੋਈ ਜਵਾਕ ਨਹੀਂ ਕੋਈ ਫਤਿਹ ਬੁਲਾਉਂਦਾ।
ਜੰਨ ਬਾਈ, ਰਾਤ ਰਹੀ ਸੀ।
ਅੱਗੇ ਲੋਕ ਕਿੰਨਾ ਉਹ ਕਰਦੇ ਸੀਗੇ, ਹੈਂ।
ਦਾਰੂ ਤੂੰ ਛੱਡ ਦੇ ਗੱਲ। ਹਾਂ। ਐਂ ਸ਼ਰਾਬੀ ਹੋਏ ਫਿਰਨ ਆਪਣੇ ਸਾਰੇ ਤੇ ਬੱਸ ਡੱਕੀ ਗਈ।
ਬਾਈ, ਵੀਡੀਓ ਵਧੀਆ ਲੱਗੀ,
ਉਹ ਟਾਈਮ ਕਿੱਥੇ ਨੇ ਹੁਣ?
ਕੀ ਕਰਦੇ ਨੇ?
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ।
ਤੂੰ ਰਾਤ ਰੱਖ ਕੇ ਇਹਨੂੰ ਜੰਨ ਜੇ ਘੱਟ ਨਾ ਲਿਆ ਦੇ ਬਾਈ, ਘੰਟੇ ਚ।